ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਮਹਾਨਗਰ ਬਠਿੰਡਾ ਵਿੱਚ ਪਾਰਕਿੰਗ ਠੇਕੇਦਾਰ ਵੱਲੋਂ ਚਲਾਈ ਜਾਂਦੀ ਟੋ ਵੈਨ ਵਾਲਿਆਂ ਦੀ ਗੁੰਡਾਗਰਦੀ ਦੇ ਖਿਲਾਫ ਬਠਿੰਡਾ ਦੇ ਲੋਕ ਲੰਬੇ ਸਮੇਂ ਤੋਂ ਜੋ ਸੰਘਰਸ਼ ਕਰ ਰਹੇ ਸਨ, ਉਸ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ। ਅੱਜ 15 ਅਗਸਤ ਆਜ਼ਾਦੀ ਵਾਲੇ ਦਿਨ ਸ਼ਹਿਰ ਦੇ ਫਾਇਰ ਬ੍ਰਿਗੇਡ ਚੌਂਕ ਵਿੱਚ ਬਠਿੰਡਾ ਦੇ ਦੁਕਾਨਦਾਰਾਂ, ਸਮਾਜ ਸੇਵੀ ਸੰਸਥਾਵਾਂ ਅਤੇ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਵੱਲੋਂ ਰਾਜਨੀਤੀ ਤੋਂ ਉੱਪਰ ਉੱਠ ਕੇ ਬਹੁਤ ਵੱਡਾ ਧਰਨਾ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਲੋਕਾਂ ਨੇ ਸ਼ਮੂਲੀਅਤ ਕੀਤੀ ਅਤੇ ਸ਼ਹਿਰ ਦੇ ਸਾਰੇ ਮੇਨ ਬਾਜ਼ਾਰਾਂ ਦੀਆਂ ਦੁਕਾਨਾਂ ਬੰਦ ਰੱਖੀਆਂ ਗਈਆਂ। ਇੱਥੇ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਤੋਂ ਉਪਰੰਤ ਸੁੱਤਾ ਹੋਇਆ ਪ੍ਰਸ਼ਾਸਨ ਜਾਗਿਆ ਅਤੇ 12 ਵਜੇ ਦੇ ਕਰੀਬ ਐਸਡੀਐਮ ਬਠਿੰਡਾ ਨੇ ਧਰਨਾ ਪ੍ਰਦਰਸ਼ਨ ਕਰ ਰਹੇ ਦੁਕਾਨਦਾਰਾਂ ਕੋਲ ਆ ਕੇ ਦੱਸਿਆ ਕਿ ਪ੍ਰਸ਼ਾਸਨ ਦੁਆਰਾ ਤੁਹਾਡੀਆਂ ਮੰਗਾਂ ਨੂੰ ਮੰਨ ਲਿਆ ਗਿਆ ਹੈ ਅਤੇ ਉਹਨਾਂ ਨੇ ਪਾਰਕਿੰਗ ਦਾ ਠੇਕਾ ਰੱਦ ਕਰਨ ਦਾ ਆਸ਼ਵਾਸਨ ਦਿੰਦਿਆਂ ਹੋਇਆਂ ਦੱਸਿਆ ਕਿ ਉੱਚ ਅਧਿਕਾਰੀਆਂ ਵੱਲੋਂ ਪਾਰਕਿੰਗ ਦਾ ਠੇਕਾ ਰੱਦ ਕਰਨ ਦੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤੀ ਗਈ ਹੈ। ਆਉਣ ਵਾਲੀ 23 ਤਰੀਕ ਨੂੰ ਮਿਊਂਸੀਪਲ ਕਾਰਪੋਰੇਸ਼ਨ ਬਠਿੰਡਾ ਦੇ ਹਾਊਸ ਦੀ ਬੈਠਕ ਰੱਖੀ ਗਈ ਹੈ, ਜਿਸ ਵਿੱਚ ਮਤਾ ਪਾ ਕੇ ਪਾਰਕਿੰਗ ਦਾ ਠੇਕਾ ਪੂਰਨ ਤੌਰ ਤੇ ਰੱਦ ਕਰ ਦਿੱਤਾ ਜਾਵੇਗਾ। ਹੁਣ ਦੇਖਣਾ ਇਹ ਹੈ ਕਿ ਆਉਣ ਵਾਲੀ 23 ਤਰੀਕ ਨੂੰ ਊਠ ਕਿਸ ਕਰਵਟ ਬੈਠਦਾ ਹੈ। ਪਾਰਕਿੰਗ ਦਾ ਠੇਕਾ ਰੱਦ ਹੁੰਦਾ ਹੈ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਆਸ਼ਵਾਸਨ ਇੱਕ ਮਹਿਜ ਲੋਲੀਪੋਪ ਸਾਬਤ ਹੁੰਦਾ ਹੈ।
ਸਾਡਾ ਜਿਹੜਾ ਮੰਗਾਂ ਸੀਗੀਆਂ, ਉਸ ਨੂੰ ਲੈ ਕੇ ਸਾਡੇ ਸ਼ਹਿਰ ਦੇ ਡਿਪਟੀ ਕਮਿਸ਼ਨਰ ਤੇ ਐਮਐਲਏ ਉਹ ਗੰਭੀਰ ਦਿਖੇ ਸਾਨੂੰ। ਉਹਨਾਂ ਨੇ, ਡੀਸੀ ਸਾਹਿਬ ਨੇ ਤਾਂ ਸਾਡੀ ਪਹਿਲੀ ਮੀਟਿੰਗ ਦੇ ਉੱਤੇ ਜਿਹੜੀ ਟੋ ਵੈਨਾਂ ਸੀਗੀਆਂ ਸਸਪੈਂਡ ਕਰਤੀਆਂ ਸੀ 15 ਦਿਨਾਂ ਲਈ, ਲੇਕਿਨ ਸਾਡੀ ਮੰਗ ਸੀ ਵੀ ਅਸੀਂ ਟੋ ਵੈਨਾਂ ਨੂੰ ਰੱਦ ਚਾਹੁੰਦੇ ਹੈਗੇ ਆ। ਤਾਂ ਉਹਦੇ ਵਿੱਚ ਉਹਨਾਂ ਦੇ ਕੁਝ ਲੀਗਲ ਉਹਨਾਂ ਨੇ ਦੱਸਿਆ ਵੀ ਜੇ ਉਹ ਰੱਦ ਕਰਦੇ ਆ ਇਕੱਲਾ, ਤਾਂ ਉਹ ਕੋਰਟ ਦੇ ਵਿੱਚ ਚੈਲੰਜ ਕਰ ਸਕਦਾ ਹੈਗਾ। ਤਾਂ ਵਿੱਚੋਂ ਸਾਡੇ ਤੇ ਵੀ ਇਹ ਹਾਊਸ ਦਾ ਕੰਮ ਹੈ, ਹਾਊਸ ਨੇ ਮਤਾ ਪਵਾਇਆ ਤੇ ਹਾਊਸ ਦੀ ਮੈਜੋਰਟੀ ਤੋਂ ਬਗੈਰ ਨਹੀਂ ਹੋ ਸਕਦਾ। ਵਿੱਚੋਂ ਸਾਡੇ ਇੱਕ ਵਪਾਰੀ ਭਰਾ ਨੇ ਕਿਹਾ ਕਿ 26 ਐਮਸੀ ਤਾਂ ਸਾਡੇ ਹੱਕ ਦੇ ਵਿੱਚ ਹੈ, ਮੈਜੋਰਟੀ ਸਾਡੇ ਹੱਕ ਦੇ ਵਿੱਚ ਹੈ। ਤਾਂ ਡੀਸੀ ਸਾਹਿਬ ਨੂੰ ਬੜੀ ਵਧੀਆ ਗੱਲ ਲੱਗੀ ਏ। ਉਹ ਕਹਿੰਦੇ ਜੇ ਉਹ ਹੱਕ ਦੇ ਵਿੱਚ ਹੈ ਤੇ ਜੇ ਤੁਹਾਨੂੰ ਐਮਸੀਆਂ ਨੇ ਲਿਖ ਕੇ ਦੇ ਦਿੱਤਾ ਸਮਰਥਨ ਠੇਕਾ ਰੱਦ ਕਰਨ ਦਾ, ਤਾਂ ਇਹ ਕੰਮ ਹੋ ਸਕਦਾ, ਤਾਂ ਅਸੀਂ ਇਹਦੀ ਰੱਦ ਦੀ ਪ੍ਰੋਸੀਡਿੰਗ ਅੱਗੇ ਚਲਾ ਸਕਦੇ ਹਾਂ। ਉਸ ਤੋਂ ਬਾਅਦ ਸਾਨੂੰ 26 ਦੀ ਥਾਂ ਦੇ ਉੱਤੇ ਸਾਨੂੰ 24 ਕੁ ਚਾਹੀਦੇ ਸੀਗੇ, ਉਹਦੀ ਥਾਂ ਤੇ ਸਾਨੂੰ 29 ਐਮਸੀਆਂ ਨੇ ਲਿਖ ਕੇ ਦਿੱਤਾ। ਇਸ ਤੋਂ ਇਲਾਵਾ ਕੁਝ ਐਮਸੀ ਸਾਹਿਬ ਬਾਹਰ ਸੀਗੇ, ਉਹ ਵੀ ਸਾਨੂੰ ਲਿਖ ਕੇ ਦੇ ਦੇਣਗੇ। ਸਾਨੂੰ ਮੈਜੋਰਟੀ ਤੋਂ ਜ਼ਿਆਦਾ ਪਹਿਲਾਂ ਹੀ ਮਿਲ ਗਿਆ। ਸਾਡੇ ਮੇਅਰ ਤੇ ਡਿਪਟੀ ਮੇਅਰ ਨੇ ਵੀ ਲਿਖ ਕੇ ਦਿੱਤਾ। ਉਸ ਤੋਂ ਬਾਅਦ ਰਾਤ ਨੂੰ ਡੀਸੀ ਸਾਹਿਬ ਨੇ ਸਾਡੇ ਇਸ ਜਿਹੜੇ ਸਾਨੂੰ ਮਿਲੇ ਸੀਗੇ ਐਮਸੀਆਂ ਦੇ ਸਮਰਥਨ, ਉਹਦੇ ਬਿਹਾਫ ਤੇ ਕਮਿਸ਼ਨਰ ਸਾਹਿਬ ਨੂੰ ਫੋਨ ਕਰਕੇ ਕਹਿਤਾ ਕਿ ਉਹਨਾਂ ਨੇ ਇਹ ਤੁਹਾਡੇ ਕਾਗਜ਼ ਭੇਜਤੇ ਸਾਰੇ ਤੇ ਤੁਰੰਤ ਜਿਹੜੀ ਹੈ ਠੇਕਾ ਰੱਦ ਦੀ ਪ੍ਰੋਸੀਡਿੰਗ ਚਲਾਈ ਜਾਵੇ। ਉਸ ਤੋਂ ਬਾਅਦ ਕਮਿਸ਼ਨਰ ਨਗਰ ਨਿਗਮ ਵੱਲੋਂ ਰਾਤ ਨੂੰ 11, 11:15 ਵਜੇ ਨੋਟਿਸ ਜਾਰੀ ਕਰ ਦਿੱਤੀ ਗਈ। ਲੇਕਿਨ ਰਾਤ ਦਾ ਜਿਹੜਾ ਇਹ ਸੁਨੇਹਾ ਸੀਗਾ, ਅਸੀਂ ਲੋਕਾਂ ਤੱਕ ਨਹੀਂ ਪਹੁੰਚਾ ਸਕਦੇ ਸੀ। ਇਸ ਕਰਕੇ ਬਠਿੰਡਾ ਬੰਦ ਦੀ ਕਾਲ ਇਹ ਲਗਾਤਾਰ ਉਵੇਂ ਹੀ ਚੱਲਦੀ ਰਹੀ।
ਤੇ ਧਰਨਾ ਵੀ ਜਿਹੜਾ ਐਜ਼ it is ਉਵੇਂ ਜਾਰੀ ਰਿਹਾ। ਸਵੇਰੇ ਇਹ ਗੱਲ ਪ੍ਰਸ਼ਾਸਨ ਵੱਲੋਂ ਤੇ ਮੀਡੀਆ ਵੱਲੋਂ ਵੀ ਪੁੱਛੀ ਗਈ ਕਿ ਅਸੀਂ ਤੁਹਾਡੀ ਸਾਰੀ ਮੰਗਾਂ ਦੇ ਅਨੁਸਾਰ ਤਾਂ ਚੱਲ ਰਹੇ ਹਾਂ, ਤਾਂ ਇਹ ਕਿਉਂ ਕੀਤਾ ਗਿਆ? ਅਸੀਂ ਉਹਨਾਂ ਨੂੰ ਆਪਦੀ ਮਜਬੂਰੀ ਦੱਸੀ ਕਿ ਰਾਤ ਨੂੰ ਅਸੀਂ ਕਿਹਨੂੰ ਆਪਦਾ ਮੈਸੇਜ ਦੱਸਦੇ, ਲੋਕਾਂ ਨੂੰ ਤਾਂ ਇਹ ਪਤਾ ਵੀ ਬਠਿੰਡਾ ਬੰਦ ਹੈ ਤੇ ਧਰਨਾ ਲੱਗਣਾ ਹੈਗਾ। ਤੁਸੀਂ ਸਾਨੂੰ ਜੇ ਟਾਈਮ ਰਹਿੰਦੇ ਦੱਸ ਦਿੰਦੇ ਤਾਂ ਅਸੀਂ ਮੈਸੇਜ ਕਨਵੇ ਕਰਦੇ, ਜੋ ਫੈਸਲਾ ਹੁੰਦਾ ਅਸੀਂ ਤੁਹਾਨੂੰ ਦੱਸ ਪਾਉਂਦੇ। ਲੇਕਿਨ ਫਿਲਹਾਲ ਨਾ ਅਸੀਂ ਹੁਣ ਪੁੱਛ ਪਾ ਰਹੇ ਹਾਂ ਕਿਸੇ ਤੋਂ, ਨਾ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਤੁਸੀਂ ਟਾਈਮ ਦਿੱਤਾ ਹੈਗਾ। ਤਾਂ ਉਸ ਤੋਂ ਬਾਅਦ ਨਗਰ ਨਿਗਮ ਦੇ ਪ੍ਰਸ਼ਾਸਨ ਦੇ ਵੱਲੋਂ ਸਾਰੇ ਇੱਥੇ ਐਸਡੀਐਮ ਮੈਡਮ ਖੁਦ ਇੱਥੇ ਆਏ, ਉਹਨਾਂ ਨੇ ਸਾਰੀ ਗੱਲ ਇਹ ਦੱਸੀ। ਜਿਹੜਾ ਨੋਟੀਫਿਕੇਸ਼ਨ ਸੀਗਾ, ਜਿਹੜੀ ਇੱਥੇ ਜਥੇਬੰਦੀਆਂ ਆਈਆਂ ਸੀਗੀਆਂ ਸਾਡੇ, ਕਿਉਂਕਿ ਉਹ ਸੰਘਰਸ਼ ਕਰਦੀ ਹੈ, ਕਾਨੂੰਨੀ ਐਕਸਪਰਟ ਹੁੰਦੀਆਂ, ਅਸੀਂ ਉਹ ਨੋਟੀਫਿਕੇਸ਼ਨ ਦੀ ਕਾਪੀ ਉਹਨਾਂ ਨੂੰ ਦਿਖਾਈ ਤਾਂ ਉਹਨਾਂ ਨੇ ਵੀ ਕਿਹਾ ਕਿ ਇਹ ਸਹੀ ਲੀਗਲ ਪ੍ਰੋਸੈਸ ਹੈ, ਤੁਹਾਡੀ ਮੰਗਾਂ ਦੇ ਅਨੁਸਾਰ ਹੀ ਉਹ ਚੱਲ ਪਿਆ। ਅਰਜੈਂਟ ਦੇ ਵਿੱਚ ਮੀਟਿੰਗ ਧਰੀ ਗਈ ਹੈ 23 ਤਰੀਕ ਨੂੰ ਤੇ ਹੁਣ ਹਾਊਸ ਦੇ ਵਿੱਚ ਬੁਲਾ ਕੇ ਉਹ ਮਤਾ ਇਹਦਾ ਜਿਹੜਾ ਹੈਗਾ ਇਹਦਾ ਰੱਦ ਕੀਤਾ ਜਾਊਗਾ। ਇਹ ਸਹੀ ਪ੍ਰੋਸੀਡਿੰਗ ਹੈ ਤੇ ਤੁਹਾਨੂੰ ਆਪਦੀ ਮੰਗ ਦੇ ਅਨੁਸਾਰ ਤੁਹਾਨੂੰ ਅੱਜ ਦਾ ਧਰਨਾ ਰੋਕ ਦੇਣਾ ਚਾਹੀਦਾ ਹੈਗਾ। ਲੇਕਿਨ ਉਸ ਤੋਂ ਬਾਅਦ ਇੱਕ ਇਹ ਵੀ ਨਿਰਣੈ ਲਿੱਤਾ ਗਿਆ ਕਿ ਸਾਡਾ ਸੰਘਰਸ਼ ਇਹ ਐਸੀ ਤਰ੍ਹਾਂ ਅੱਗੇ ਉਲੀਕਣ ਦੇ ਵਾਸਤੇ, ਅਗਲੀ ਰਣਨੀਤੀ ਬਣਾਉਣ ਵਾਸਤੇ ਸਾਡੀ ਇੱਕ ਦੋ ਦਿਨਾਂ ਦੇ ਵਿੱਚ ਇੱਕ ਹੋਰ ਵੱਡੀ ਮੀਟਿੰਗ ਹੋਣ ਜਾ ਰਹੀ ਹੈ, ਜਿਹਦੇ ਵਿੱਚ ਅਗਲੀ ਰੂਪਰੇਖਾ ਤਿਆਰ ਕੀਤੀ ਜਾਊਗੀ।
ਉਹ ਜਿਹੜੀ ਰੂਪਰੇਖਾ ਹੈ, ਉਹ ਕਿਸ ਵਾਸਤੇ ਤਿਆਰ ਕੀਤੀ ਜਾ ਰਹੀ ਹੈ?
ਉਹ ਅਸੀਂ ਸਾਰੇ ਉਹਦੇ ਵਿੱਚ ਪੋਜ਼ਿਟਿਵ, ਨੈਗੇਟਿਵ, ਲੀਗਲ ਜਿਹੜੇ ਕੋਈ ਚੀਜ਼ਾਂ ਹੁੰਦੀਆਂ, ਉਹਦੇ ਵਾਸਤੇ ਵਿਚਾਰ ਕੀਤਾ ਜਾਊਗਾ।
ਤਾਂ ਮੰਨ ਲਿਆ ਜਾਵੇ ਕਿ ਇਹ ਜਿਹੜਾ ਠੇਕਾ ਹੈ, ਇਹ ਸੰਪੂਰਨ ਤੌਰ ਤੇ ਰੱਦ ਹੋ ਜਾਵੇਗਾ?
ਜੀ ਬਿਲਕੁਲ, ਇਹ ਰੱਦ ਹੋਊਗਾ, ਕਿਉਂਕਿ ਮੈਜੋਰਟੀ ਸਾਨੂੰ 23 24 ਦੀ ਚਾਹੀਦੀ ਸੀ। 29 ਦੀ ਤਾਂ ਪਹਿਲਾਂ ਹੀ ਆਲਰੇਡੀ ਆਈ ਵੀ ਹੈ। ਚਾਰ ਪੰਜ ਹੋਰ ਕਹਿੰਦੇ ਸੀਗੇ ਜਿਹੜੇ ਬਾਹਰ ਸੀ ਵੀ ਅਸੀਂ ਦੇ ਦਾਂਗੇ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਐਮਸੀ ਸਾਹਿਬ ਹੈ, ਉਹ ਹੁਣ ਲੋਕਾਂ ਦੇ ਉਹਨਾਂ ਨੂੰ ਦਰਦ ਦਾ, ਉਹਨਾਂ ਨੂੰ ਆਵਾਜ਼ ਦਾ ਪਤਾ ਲੱਗਿਆ ਵੀ ਜਿਹੜੀ ਇੰਨੀ ਗੁੰਡਾਗਰਦੀ ਹੈ ਇਹ ਹੋ ਰਹੀ ਹੈ। ਤਾਂ ਹਾਊਸ ਦੀ ਜਿਹੜੀ ਫੁੱਲ ਮੈਜੋਰਟੀ ਹੈ, ਉਹ ਇਸ ਹੱਕ ਦੇ ਵਿੱਚ ਆ ਚੁੱਕੀ ਹੈ ਇੱਕ ਪਾਸੇ ਵੀ ਠੇਕਾ ਰੱਦ ਹੋਣਾ ਚਾਹੀਦਾ।
ਮੋਟੇ-ਮੋਟੇ ਤੌਰ ਤੇ ਜਿਹੜਾ ਹੈ ਵਪਾਰੀ ਵਰਗ ਅਤੇ ਆਮ ਲੋਕਾਂ ਦੀ ਜਿਹੜੀ ਜਿੱਤ ਹੋਈ, ਆਪਾਂ ਮੰਨ ਸਕਦੇ ਹਾਂ?
ਅਸੀਂ ਇਸ ਨੂੰ 90% ਜਿੱਤ ਕਵਾਂਗੇ ਜੀ। ਹਲੇ ਸਾਡੀ ਅਗਲੀ ਜਿਹੜੀ ਰੂਪਰੇਖਾ ਹੈਗੀ ਹੈ, ਉਹ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਤੈਅ ਕਰਾਂਗੇ।